ਸਤਿ ਸ਼੍ਰੀ ਅਕਾਲ ਦੋਸਤੋ, public Samana news ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਨਵੀਂ ਅਪਡੇਟ ਲੈ ਕੇ ਅੱਜ ਹਾਜ਼ਰ ਹੋਏ ਹਾਂ ਸਮਾਣਾ ਦੇ ਨਾਲ ਲੱਗਦੇ ਪਿੰਡ ਘੰਗਰੌਲੀ ਦੇ ਵਿੱਚ, ਜਿਹੜੇ ਪਿੰਡ ਦੇ ਲੋਕਾਂ ਦੇ ਵੱਲੋਂ ਬਹੁਤ ਜਿਹੜਾ ਨੇਕ ਉਪਰਾਲਾ ਕੀਤਾ ਜਾ ਰਿਹਾ। ਜੇ ਗੱਲ ਕਰੀਏ ਤਾਂ ਜਿਹੜੀ ਦਿਨ ਪਰ ਦਿਨ ਜਿਹੜੀ ਗਰਮੀ ਹੈ ਇੰਨੀ ਕੁ ਵੱਧਦੀ ਜਾ ਰਹੀ ਹੈ ਤੇ ਤਾਪਮਾਨ ਜਿਹੜਾ ਹੈ ਦਿਨ ਪਰ ਦਿਨ ਵੱਧਦਾ ਜਾ ਰਿਹਾ ਹੈ। ਉਸ ਮੁਹਿੰਮ ਨੂੰ ਦੇਖਦੇ ਹੋਏ ਪਿੰਡ ਦੇ ਲੋਕਾਂ ਦੇ ਵੱਲੋਂ ਜਿਹੜੀ ਹੈ ਗਲੀ ਗਲੀ ਦੇ ਵਿੱਚ ਜਾ ਕੇ ਬੂਟੇ ਲਾਏ ਜਾ ਰਹੇ ਨੇ ਤੇ ਜਿਹੜੀਆਂ ਸੱਥਾਂ ਬਣੀਆਂ ਨੇ ਉਹਨਾਂ ਦੇ ਉੱਪਰ ਵੀ ਜਿਹੜੇ ਬੂਟੇ ਲਗਾਏ ਜਾ ਰਹੇ ਨੇ। ਤਸਵੀਰਾਂ ਜਿਹੜੀਆਂ ਨੇ ਘੰਗਰੌਲੀ ਪਿੰਡ ਤੋਂ ਨਿਕਲ ਕੇ ਨਜ਼ਰ ਆ ਰਹੀਆਂ। ਸੋ ਦੇਖ ਸਕਦੇ ਹੋ ਪਿੰਡ ਦੇ ਲੋਕਾਂ ਦੇ ਵੱਲੋਂ ਜਿਹੜੀ ਟਰੈਲੀ ਭਰ ਕੇ ਹਰੇ ਜਿਹੜੇ ਭਰੇ ਦਰਖਤ ਲਿਆਂਦੇ ਨੇ, ਇਹਨਾਂ ਦੇ ਵਿੱਚ ਛਾਂਦਾਰ ਦਰਖਤ ਵੀ ਨੇ ਤੇ ਹੋਰ ਵੀ ਜਿਹੜੇ ਕਾਫੀ ਨਸਲਾਂ ਦੇ ਜਿਹੜੇ ਦਰਖਤ ਨੇ। ਗੱਲਬਾਤ ਕਰਦੇ ਆ ਪਿੰਡ ਦੇ ਲੋਕਾਂ ਦੇ ਨਾਲ। ਹਾਂਜੀ ਵੀਰੇ, ਤੁਹਾਡਾ ਕੀ ਨਾਮ ਹੈ ਜੀ?
ਜਰਨੈਲ ਸਿੰਘ ਜੀ। ਪਹਿਲਾਂ ਤਾਂ ਅਸੀਂ ਨਿਊਜ਼ ਵਾਲਿਆਂ ਦਾ ਬਹੁਤ ਧੰਨਵਾਦ ਕਰਦੇ ਹਾਂ, ਜੋ ਕਿ ਸਾਡੇ ਪਿੰਡ ਦੇ ਨੌਜਵਾਨਾਂ ਨੇ ਉਪਰਾਲਾ ਕੀਤਾ ਹੈ, ਰਲ ਮਿਲ ਕੇ ਬੂਟੇ ਫਲਦਾਰ ਤੇ ਛਾਂਦਾਰ ਬੂਟਿਆਂ ਦਾ ਲੰਗਰ ਲਗਾਇਆ ਹੈ ਤੇ ਉਹ ਵੀ ਸਾਂਝੀਆਂ ਥਾਵਾਂ ਤੇ ਜਾ ਕੇ ਆਪ ਲਗਾ ਰਹੇ ਹਾਂ ਤੇ ਘਰ ਘਰ ਵੀ ਪੇਡੇ ਵੰਡ ਰਹੇ ਹਾਂ ਤੇ ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ ਕਿ ਵੱਧ ਤੋਂ ਵੱਧ ਪੇਡੇ ਲਵਾਓ ਤੇ ਵਾਤਾਵਰਨ ਨੂੰ ਸ਼ੁੱਧ ਰੱਖੋ। ਇਹ ਬਹੁਤ ਚੰਗਾ ਉਪਰਾਲਾ ਹੈ। ਅਸੀਂ ਹੋਰ ਵੀ ਨਗਰਾਂ ਨੂੰ ਬੇਨਤੀ ਕਰਦੇ ਹਾਂ ਕਿ ਸਾਰੇ ਹੀ ਨਗਰ ਜਵਾਨ, ਨੌਜਵਾਨ ਵੀਰ ਅੱਗੇ ਹੋ ਕੇ ਇਹ ਉਪਰਾਲਾ ਕਰਨ ਤਾਂ ਕਿ ਵੱਧ ਤੋਂ ਵੱਧ ਆਪਾਂ ਪੇਡੇ ਲਗਾ ਕੇ ਵਾਤਾਵਰਨ ਨੂੰ ਸ਼ੁੱਧ ਕਰਨ ਵਿੱਚ ਯੋਗਦਾਨ ਪਾ ਸਕੀਏ। ਅਸੀਂ ਵੀ ਸਾਡੇ ਪਿੰਡ ਵੱਲੋਂ ਇਹ ਨੌਜਵਾਨ ਵੀਰਾਂ ਨੇ ਉਪਰਾਲਾ ਕੀਤਾ ਹੈ ਕਿ ਪੇਡਿਆਂ ਦਾ ਲੰਗਰ ਲਗਾਇਆ ਹੈ, ਜਿਸ ਵਿੱਚ ਛਾਂ ਵਾਲੇ ਪੇਡੇ ਤੇ ਫਲਦਾਰ ਪੇਡੇ ਹਨ। ਸਾਰੇ ਹੀ ਨਗਰ ਨੂੰ ਘਰ ਘਰ ਜਾ ਕੇ ਪੇਡੇ ਵੰਡ ਰਹੇ ਹਾਂ ਤੇ ਆਪ ਵੀ ਲਗਾ ਰਹੇ ਹਾਂ।
ਸੋ ਦੇਖ ਸਕਦੇ ਹੋ ਪਿੰਡ ਦੇ ਵਾਸੀ ਜਰਨੈਲ ਸਿੰਘ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਜਿਹੜਾ ਛਾਂਦਾਰ ਤੇ ਫਲਦਾਰ ਬੂਟਿਆਂ ਦਾ ਲੰਗਰ ਲਾਇਆ, ਕਿਉਂਕਿ ਲੋਕੀ ਜਿਹੜੇ ਨੇ ਘਰਾਂ ਦੇ ਵਿੱਚ ਏਸੀਆਂ ਥੱਲੇ ਜ਼ਰੂਰ ਬੈਠਦੇ ਨੇ, ਪਰ ਜਿਹੜੇ ਏਸੀ ਨੇ ਉਹ ਕਿੰਨੇ ਕੁ ਵੱਡੇ ਬਿਮਾਰੀ ਦੇ ਘਰ ਨੇ, ਇਹ ਤੁਸੀਂ ਸਭ ਜਾਣਦੇ ਹੋ। ਜਿਹੜੀਆਂ ਤਸਵੀਰਾਂ ਇੱਕ ਵਾਰ ਫਿਰ ਦੇਖ ਸਕਦੇ ਹੋ ਕਿ ਟਰਾਲੀ ਦੇ ਵਿੱਚ ਜਿਹੜੀ ਜਗ੍ਹਾ ਹੈ ਬਿਲਕੁਲ ਨੱਕੋ ਨੱਕ ਹੋ ਚੁੱਕੀ ਹੈ ਤੇ ਪਿੰਡ ਦੇ ਲੋਕਾਂ ਨੂੰ ਜਾ ਕੇ ਘਰ ਘਰ ਦੇ ਵਿੱਚ ਇਹ ਦਰਖਤ ਵੀ ਦਿੱਤੇ ਜਾ ਰਹੇ ਨੇ ਤੇ ਖੁਦ ਜਿਹੜੇ ਦਰਖਤ ਵੀ ਲਾਏ ਜਾ ਰਹੇ ਨੇ। ਤਸਵੀਰਾਂ ਜਿਹੜੀਆਂ ਘੰਗਰੌਲੀ ਪਿੰਡ ਤੋਂ ਨਿਕਲਦੀਆਂ ਨਜ਼ਰ ਆ ਰਹੀਆਂ। ਸੋ ਦੇਖ ਸਕਦੇ ਹੋ ਲੋਕਾਂ ਦੇ ਵੱਲੋਂ ਕਿੰਨਾ ਜਿਹੜਾ ਨੇਕ ਉਪਰਾਲਾ ਕੀਤਾ ਗਿਆ ਹੈ। ਸੋ ਤਸਵੀਰਾਂ ਦੇਖ ਸਕਦੇ ਹੋ ਘੰਗਰੌਲੀ ਪਿੰਡ ਦੇ ਵਿੱਚ ਜਿਹੜਾ ਸਕੂਲ ਹੈ, ਇਸ ਸਕੂਲ ਦੇ ਵਿੱਚ ਜਿਹੜੇ ਹੁਣ ਇਹਨਾਂ ਨੇ ਪੌਦੇ ਲਾਉਣ ਦੀ ਜਿਹੜੀ ਸ਼ੁਰੂਆਤ ਕੀਤੀ ਹੈ ਤੇ ਹੋਰ ਵੀ ਜਿਹੜੇ ਪਿੰਡ ਦੇ ਵਿੱਚ ਕਈ ਜਗ੍ਹਾ ਨੇ ਉੱਥੇ ਜਿਹੜੇ ਪੌਦੇ ਲਗਾਏ ਜਾਣੇ ਆ। ਸੋ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿਹੜੇ ਨੌਜਵਾਨ ਲੜਕੇ ਨੇ ਇਹਨਾਂ ਨੂੰ ਕਿੰਨਾ ਵੱਡਾ ਜਿਹੜਾ ਹੁਣ ਉਤਸ਼ਾਹ ਦਿਖਦਾ ਨਜ਼ਰ ਆ ਰਿਹਾ। ਸੋ ਤਸਵੀਰ ਤੱਕ ਮੈਨੂੰ ਹੁਣ ਤੁਸੀਂ ਦਿਓ ਇਜਾਜ਼ਤ। ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, public Samana news.